ਆਹ ਲੜਨ ਮੋੜ ਤੇ ਉਹ ਤੇ ਕੈਮਰਾ ਜੁੜਿਆ ਹੋਇਆ ਉਹ ਤੇ ਕਿੱਡੀ ਗੋਈ ਹੋ ਆ ਜੇ ਗਲ ਉਹ ਤੇ ਜਾ ਬਾਈਪਾਸ ਉਧੋਂ ਨਿਕਾਣਾ ਬਰਾ। ਜਿਸ ਪਾਸ ਸਿੰਘ ਜੀ ਉਹ ਗੈਂਡ ਵਾਲੇ ਜੀ ਰੈਡ ਮੋਲੇ ਕੇ ਦੁਕਾਨ ਮਾਲ ਤੇ ਕੀ ਗੱਲ ਹੋਈ ਤੁਹਾਡੀ ਗੱਲ ਸਾਹਮਣੇ ਗੱਲ ਇਹ ਹੋਈ ਵੀ ਸੈਕਲ ਤੇ ਆਉਂਦੇ ਆ ਬੰਦਾ ਅਸੀਂ ਤਾਂ ਬੈਠੇ ਹਾਂ ਲਾਗੇ ਧੁੱਪੇ ਸੈਕਲ ਤੇ ਆਇਆ ਉਦੋਂ ਤੇਜ ਕੋਈ ਜੱਕਦਮ ਉਹਨੇ ਮੋਟਰਤੀ ਆ ਮੋਟਰਸਾਈਕਲ ਤੇ ਗੱਡੀ ਬਗਲੋਂ ਤੇਜ਼ ਆਉਂਦੀ ਸੀ ਉਹਨੇ ਚੁੱਕ ਘਟਾਤ ਅਕਸੀਡੈਂਟ ਹੋ ਗਿਆ ਤੇ ਕਿੰਨੇ ਵੇਲੇ ਦਾ ਵਾਕਿਆ ਸੀ ਇਹ 11 ਵਜੇ 11 ਦਾ ਲਾਲ 11 11 ਤੇ ਕੋਈ ਨੁਕਸਾਨ ਹੋਈ ਐ ਚਲੋ ਕੋਈ ਬੰਦੇ ਦੀ ਕੋਈ ਕਿੰਨੀ ਕੋਮਰਤੀ ਬੰਦੇ ਦੀ ਉਮਰ 70 ਸਾਲ ਹੋਣੀ ਆ ਸਾਡੀ ਕੋਈ ਚੜੀ ਦਾੜੀ ਸੀ ਨਾਂ ਨੂੰ ਪਤਾ ਲੱਗਿਆ ਬੰਦੇ ਦਾ ਨਾਂ ਹੈਗਾ ਜੋ ਦਾ ਰਾਜਕੁਮਾਰ ਪਿੰਡ ਕਾਲੇ ਪਿੰਡ ਦਾ ਕਾਲੇ ਕਾਲੇ ਹਾਂਜੀ ਤੋਂ ਆ ਗਿਆ ਸੀ ਹੈਗਰ ਦੀ ਉਹ ਮਾਲ ਕਾਲਿਆ ਮੋੜ ਤੋਂ ਆ ਰਿਹਾ ਹਾਂਜੀ ਸਿਸੀਟੀਵੀ ਦੇ ਸਾਹਮਣੇ ਆ ਗਈ ਵੀਡੀਓ ਇਹ ਸਿਸੀਟੀਵੀ ਜੋ ਤੋਂ ਆਹ ਵੇਖ ਹੀ ਲਿਆ ਉਹ ਤੇ ਸਿਸੀਟੀਵੀ ਦੇ ਹਾੜੇ ਤੇ ਮੈਂ ਥੋੜਾ ਉਹ ਲੈ ਆ ਦੇਖਦਾ ਉਹਨਾਂ ਦੇ ਕਲੀਅਰ ਨਹੀਂ ਬੰਦਾ ਮੁਕੇ ਤੇ ਲਾਟ ਟੁੱਟ ਗਈ ਸੀ ਤੇ ਮੁਕੇ ਰਿਹਾ ਗਰਚਰਨ ਸਿੰਘ ਗਰਚਰਨ ਸਿੰਘ ਕੀ ਵੇਖਿਆ ਇੱਥੇ ਦੋਸਤ ਵੇਖਿਆ ਸੀ ਬੈਠੇ ਆ ਇੱਥੇ ਦੋਨੇ ਜਣੇ ਆਪਣੇ ਕੁਰਸੀਆਂ ਦੇ ਪਰੇ ਨੂੰ ਮੂੰਹ ਕਰਕੇ ਬੈਠੇ ਆ ਤੇ ਜਦੋਂ ਇੱਧਰ ਖੜਾਕ ਹੋਇਆ ਤੇ ਉਹਦੇ ਬਾਅਦ ਚ ਪਤਾ ਲੱਗਾ ਜੇ ਸਾਈਕਲ ਇੱਥੇ ਆਣ ਕੇ ਡਿੱਗਾ ਤੇ ਗੱਡੀ ਦੇ ਖਲੋਤੀ ਨਹੀਂ ਨਾ ਉਹਨੇ ਬ੍ਰੇਕ ਹੀ ਲਾਈ ਕੋਈ ਗੱਡੀ ਨਿਕਲ ਗਈ ਉਸੇ ਵੇਲੇ ਸਾਡੇ ਉਥੋਂ ਛੋਟ ਦੇ ਉਰਦੇ ਆਈ ਬਹੁਤ ਹੈ ਜੀ ਤੇ ਮੁੜ ਕੇ ਖਲੋਤੀ ਨਹੀਂ ਵੇਖੇ ਪਤਾ ਹੀ ਨਹੀਂ ਲੱਗਾ ਕਿਹੜੀ ਆ ਕਿਹੜੀ ਨਹੀਂ ਗੱਡੀ ਉਹ ਗਾਹ ਨਿਕਲ ਗਈ ਮੁੜ ਕੇ ਬਹੁਤ ਜ਼ੋਰ ਦੀ ਗੱਡੀ ਮਰਦੀ ਬੜੇ ਜ਼ੋਰ ਦੀ ਵਜੀ ਉਥੋਂ ਚੁੱਕਿਆ ਇੱਥੇ ਡਿਗਾਣ ਕੇ ਨਾ ਪਛਾਣ ਨਹੀਂ ਬੱਲੇ ਉਹਦੇ ਕਾਲੇ ਨਾਲ ਦਾ ਡਰੈਸ ਲੱਗ ਪਿਆ ਨਾ ਇਥੋਂ ਧਾਰ ਕੱਟ ਤੋਂ ਤਾ ਫਿਰ ਉਹਨੂੰ ਫੋਨ ਕੀਤਾ ਮੈਨੇਜਰ ਸਾਹਿਬ ਨੇ ਤੇ ਮੈਨੇਜਰ ਸਾਹਿਬ ਦੀ ਗੱਡੀ ਚ ਹੀ ਉਹ ਲਿਖ ਕੇ ਗਿਆ ਮੁੜ ਕੇ ਹਰ ਤਾਂ ਖੜੇ ਡੱਡੋ ਗਿਆ ਹਾਂਜੀ ਇੱਥੇ ਡੈੱਡ ਹੋ ਗਏ ਉੱਥੇ ਕਿੱਥੇ ਖੜਿਆ ਹੈ ਇੱਥੇ ਮੌਕੇ ਦਾ ਸਹਾਈ ਨਹੀਂ ਹਦਾ ਮੇਰਾ ਹਰਪ੍ਰੀਤ ਦਾ ਜੀ ਨਾਮ ਹਰਪ੍ਰੀਤ ਕੀ ਦੇਖਿਆ ਵੀ ਮੌਕੇ ਇਹ ਮੌਕੇ ਤੋਂ ਨਾ ਮੈਂ ਤੇ ਅੰਦਰ ਸੀ ਜਦੋਂ ਇਹ ਬਾਹਰ ਨਿਕਲੇ ਨਾ ਉੱਥੋਂ ਇੱਕ ਗੱਡੀ ਆਈ ਬਹੁਤ ਤੇਜ਼ ਗਾਵੇਂ ਵਾਲੀ ਸਾਈਡ ਤੋਂ ਤੇ ਟਰਨ ਕਰਦੇ ਪਈ ਮੈਨੂੰ ਲੱਗਦਾ ਕਿ ਗੱਡੀ ਨੇ ਬਹੁਤ ਜ਼ੋਰ ਦੀ ਹਿੱਟ ਕੀਤਾ ਇਹਨਾਂ ਨੂੰ ਉਹਦੇ ਕਾਰਨ ਹੀ ਮਨੋਦਾ ਉਹ 60 ਸ਼ੂਟ ਲੱਗੀ ਇਹਨਾਂ ਨੂੰ ਤੁਹਾਡੇ ਵਾਲਾ ਖਾਣ ਬਈ ਇਹ ਕਾਲੇ ਕਣ ਪਰਦੇ ਹੈਗੇ ਨੇ ਕਣ ਪਰ ਕਾਲੇ ਰਹਿੰਦੇ ਨੇ ਤੇ ਪਰ ਜਦੋਂ ਹੋਣਾ ਹੀ ਹਸਪੀਟਲ ਲੈ ਕੇ ਗਏ ਹਾਂ ਉਹ ਡਾਕਟਰ ਨੇ ਡਿਕਲੇਅਰ ਕਰਤਾ ਹੈ ਕਿ ਡੈਥ ਹੋ ਗਈ ਹੈ ਨਾ ਵੀ ਆਉਂਦੀ ਸਪੋਰਟ ਗੱਡੀ ਦੀ ਨਹੀਂ ਉਹ ਸੀਸੀਟੀਵੀ ਦੇਖ ਰਹੇ ਨੇ ਸੀਸੀਟੀਵੀ 'ਚ ਹੋਣਾ ਪੁਲਿਸ ਆਈ ਹੈ ਉਹ ਦੇਖੇਗੀ ਆਪਣੀ ਦੋਹਾਂ ਫਰਦਰ ਇਨਵੈਸਟੀਗੇਸ਼ਨ ਕਰਨਗੇ ਉਹ ਕੀ ਹੈਗਾ ਆ ਸੀਸੀਟੀਵੀ ਦਾ ਚੈੱਕ ਕਰਕੇ ਪਰ ਗੱਡੀ ਅਜੇ ਟਰੇਸ ਨਹੀਂ ਹੋਈ ਕਿੰਨੇ ਵੇਲੇ ਲਾ ਕੇ ਗਈ ਇਹ ਇਹ ਹੋਣਾ 11 ਵਜੇ ਦਾ 11:30 11 ਵਜੇ ਕਿੰਨਾ ਲੱਗਦਾ ਜਿਹੜੇ ਕਾਟ ਛੋਟੇ ਛੋਟੇ ਗੱਡੇ ਆ ਫੋਟਪਾਥ ਦੇ ਵਿੱਚ ਨਹੀਂ ਹੋਣੇ ਚਾਹੀਦੇ ਨਹੀਂ ਬਿਲਕੁਲ ਨਹੀਂ ਹੋਣਾ ਚਾਹੀਦਾ ਜੀ ਜਾਂ ਤੇ ਉੱਥੇ ਕੋਈ ਨਾ ਕੋਈ ਸਾਈਨ ਬੋਰਡ ਲੱਗਾ ਹੋਣਾ ਚਾਹੀਦਾ ਜਿਹਦੇ ਨਾਲ ਲੋਕੀ ਅਲਰਟ ਰਹਿਣ ਵੀ ਜਿੱਥੋਂ ਮੁੜਨਾ ਆ ਜਾਂ ਨਹੀਂ ਮੁੜਨਾ ਆ ਲੇਕਿਨ ਇਹ ਕਾਟ ਨਜਾਇਜ਼ ਲੱਗ ਰਿਹਾ ਜੀ ਨਹੀਂ ਨਜਾਇਜ਼ ਹੈਗਾ ਜੀ ਵੇਖੋ ਉਹਨੂੰ ਕਵਰ ਵੀ ਨਹੀਂ ਕੀਤਾ ਗਿਆ ਪਰ ਇਹ ਆ ਕਿ ਕੱਲ ਨੂੰ ਹੁਣ ਗਵਰਨਮੈਂਟ ਨੂੰ ਜਾਂ ਕਾਰਪੋਰੇਸ਼ਨ ਨੂੰ ਚਾਹੀਦਾ ਜਾਂ ਤੇ ਉੱਥੇ ਉਹ ਰਿਫਲੈਕਟਰ ਲਾਉਣ ਕਿ ਇੱਥੋਂ ਨਾ ਟਰਨ ਕੀਤਾ ਜਾਵੇ ਜਾਂ ਤੇ ਚਲੋ ਚੱਲ ਗਈ ਇੱਕ ਬੰਦੇ ਦੀ ਜੀ ਦਰਸਾ ਸਕੋ ਜੀ ਹਾਂਜੀ ਹਾਂਜੀ ਪੁਲਿਸ ਮੌਕੇ ਤੇ ਹੀ ਆ ਪਰਿਵਾਰ ਵਾਲੇ ਵੀ ਆਗੇ ਨੇ ਜੀ ਇਹ ਰਾਜਕੁਮਾਰ ਆ ਤਾਨਾਂਵਾ ਮੁਸਾਫਰਾ ਪਿੰਨ ਕਾਲਿਆਂ ਦਾ ਅੱਛ ਆਏ ਦੇ ਵਾਰਸ ਆਏ ਆ ਜਿਹੜੀ ਮੈਥ ਹੋ ਚੁੱਕੀ ਆ ਹੁਣ ਸਾਰਾ ਬਾਕੀ ਕਾਰੋਈ ਇਹੀ ਕਰਦੇ ਜੋ ਵੀ ਹੈ ਸੀਸੀਡੀ ਵੀ ਆਈ ਕੋਈ ਨਹੀਂ ਹੁਣ ਖਿਆਲ ਦੇ ਚੈੱਕ ਕਰਦੇ ਅੱਛਾ ਜੀ ਕਿਸ ਹਿਸਾਬ ਦਾ ਗੱਡੀ ਦਾ ਪਰਿਵਾਰ ਵਾਲੇ ਕੀ ਕਹਿ ਰਹੇ ਆ ਪਰਿਵਾਰ ਵਾਲੇ ਕੋਈ ਜਾਂਦੇ ਦੱਸਦੇ ਜਾਂਦੇ ਸਾਨੂੰ ਕੋਈ ਦੱਸਿਆ ਨਹੀਂ ਜੋ ਦੱਸਦੇ ਜੋ ਦੱਸਣ ਕੋਈ ਸਾਹਿਬ ਨਾਲ ਕਾਰਵਾਈ ਕਰਾਂਗੇ ਪਰਿਵਾਰ ਮੈਂਬਰ ਆਗੇ ਮੌਕੇ ਤੇ ਅਜੇ ਆਇਆ ਤਾਂ ਬੇਟਾ ਆਇਆ ਤਾਂ ਦੁੱਗੇ ਆਏ ਤੁਹਾਡੇ ਵੱਲੋਂ ਕੀ ਬਿਆਨ ਦੇ ਕਰਵਾਏ ਜੀ ਹੁਣ ਇਹਨਾਂ ਦੇ ਬਿਆਨ ਦੇ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ ਜੋ ਬਿਆਨ ਕੋਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ